ਵਿਸ਼ੇਸ਼ ਸਨਮਾਨਿਤ ਹਸਤੀਆਂ ਨੇ ਸਾਡੇ ਵਿਚਕਾਰ ਮੌਜੂਦ ਨੇ। ਮੈਂ ਕ੍ਰਮਵਾਰ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ, ਜੋ ਨੈਸ਼ਨਲ ਸੈਕਟਰੀ ਨੇ। ਇਸ ਮੌਕੇ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਰੱਖਣ ਤੇ ਭਾਟੀਆ ਜੀ ਦਾ ਵਿਸ਼ੇਸ਼ ਧੰਨਵਾਦ ਕਰਨ।
ਬਲਬੀਰ ਸਿੰਘ ਹੀਰਾ, ਆਲ ਇੰਡੀਆ ਹਿੰਦੁਸਤਾਨ ਕਾਂਗਰਸ ਪਾਰਟੀ ਦਾ ਨੈਸ਼ਨਲ ਸੈਕਟਰੀ, ਅਮਰਜੋਤ ਸਿੰਘ ਜੀ ਭਾਟੀਆ ਸਾਡੇ ਨੈਸ਼ਨਲ ਸਪੋਕਸਮੈਨ, ਪੰਜਾਬ ਦੇ ਜਨਰਲ ਸਕੱਤਰ ਸਰਬਜੀਤ ਸਿੰਘ ਜੀ ਬੇਦੀ, ਚੇਅਰਮੈਨ ਮੋਹਨ ਲਾਲ ਜੀ, ਦਲਬੀਰ ਸਿੰਘ ਜੀ ਗਮਾਨਪੁਰਾ ਰਾਸ਼ਟਰੀ ਮੀਡੀਆ ਇੰਚਾਰਜ, ਸਾਡੇ ਸੱਗੂ ਸਾਹਿਬ ਯੂਥ ਦੇ ਔਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਾਰਟੀ 'ਚ ਵਧੀਆ ਕੰਮ ਕੀਤਾ ਔਰ ਵਧੀਆ ਕੰਮ ਕਰਨ ਵਾਲੇ ਵਜੋਂ ਉਹਨਾਂ ਨੇ ਸਤਿਕਾਰ ਦਿੱਤਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡਾ ਸਹਿਯੋਗ ਇਹਨਾਂ ਨਾਲ ਸਦਾ ਬਣਿਆ ਰਹੂਗਾ ਔਰ ਪਾਰਟੀ ਚੜ੍ਹਦੀ ਕਲਾ 'ਚ ਜਾਂਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਵੀਰ ਸਿੰਘ ਗੁਮਾਨਪੁਰਾ ਜੀ ਨੂੰ, ਜੋ ਮੀਡੀਆ ਦੇ ਇੰਚਾਰਜ ਨੇ ਨੈਸ਼ਨਲ, ਇਹਨਾਂ ਕੋਲ ਅਹੁਦਾ ਹੈ, ਤੇ ਇਹ ਵੀ ਆਪਣੇ ਵਿਚਾਰ ਰੱਖਣ, ਭਾਟੀਆ ਜੀ ਦੇ ਪ੍ਰਤੀ ਦੋ ਸ਼ਬਦ ਕਹਿਣ, ਜੋ ਧੰਨਵਾਦ ਹੈ ਇਹਨਾਂ ਦਾ।
ਦੇਖੋ ਜੀ, ਬਹੁਤ ਹੀ ਸਾਡੇ ਸਤਿਕਾਰਯੋਗ ਜਿਹਨਾਂ ਕਹਿੰਦੇ ਆ ਸਰਬਜੀਤ ਸਿੰਘ ਬੇਦੀ ਸਾਹਿਬ। ਸਰਬ ਜਿਹੜਾ ਦਾ ਵਾ ਸਾਰੇ ਜਿੱਤਣ ਵਾਲਾ, ਸਭ ਦੇ ਮਨ ਨੂੰ ਜਿੱਤਣ ਵਾਲਾ, ਜੀਤ ਮਨੇ ਜਿੱਤਣਾ, ਸਰਬ ਮਨੇ ਸਭ। ਔਰ ਬੇਦੀ ਜਿਹੜੇ ਉਹ ਪਰਿਵਾਰ 'ਚ ਇਹ ਬਿਲੋਂਗ ਕਰਦੇ ਨੇ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੀ ਪਹਿਲੀ ਪਾਤਸ਼ਾਹੀ ਹੋਈ, ਕਿਉਂਕਿ ਬੇਦੀ ਸੋਢੀ ਉਹਨਾਂ ਤੋਂ ਵੰਸ਼ ਚੱਲੇ, ਇਹ ਉਹਨਾਂ ਦੇ ਅੰਸ਼ ਵੰਸ਼ ਹੈ। ਤੇ ਇਹ ਕਰਕੇ ਇਹਨਾਂ ਨੇ ਬਹੁਤ ਹੀ ਜਿਹੜਾ ਪਾਰਟੀ ਦਾ ਵਰਕ ਕੀਤਾ, ਉਹ ਸ਼ਲਾਘਾਯੋਗ ਹੈ, ਕਿਉਂਕਿ ਆਲ ਇੰਡੀਆ ਕਾਂਗਰਸ ਹਿੰਦੁਸਤਾਨ ਪਾਰਟੀ ਦੇ ਜਿਹੜੇ ਥੰਮ੍ਹ ਨੇ ਆ, ਉਹ ਗਿਣੇ ਜਾਂਦੇ ਆ। ਅਗਰ ਥੰਮ੍ਹ ਹੋਣਗੇ ਤਾਂ ਪਾਰਟੀ ਸਟੈਂਡ ਹੈ। ਔਰ ਪਾਰਟੀ ਨੂੰ ਇਹ ਮਜ਼ਬੂਤ ਕਰਨ 'ਚ ਇਹਨਾਂ ਦਾ ਬਹੁਤ ਸਾਰਾ ਸ਼ੁਕਰ ਆ ਔਰ ਧੰਨਵਾਦ ਇਹਨਾਂ ਦਾ ਕਰ ਰਿਹਾ, ਜਿਨ੍ਹਾਂ ਮਜ਼ਬੂਤ ਕੀਤਾ ਪਾਰਟੀ ਨੂੰ ਤੇ ਅੱਜ ਸਿਖਰਾਂ ਤੇ ਪਹੁੰਚਾਇਆ ਸੀ। ਤੇ ਉਹ ਆਪਾਂ ਬੋਧ ਰਾਜ ਜੋ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆ, ਉਹਨਾਂ ਦਾ ਸਦਕਾ ਸਾਡੇ ਬਲਬੀਰ ਸਿੰਘ ਹੀਰਾ ਜੀ ਹੈ ਜੋ ਨੈਸ਼ਨਲ ਸੈਕਟਰੀ ਹੈ, ਸਾਡੇ ਨਾਲ ਨਾਲ ਸਰਦਾਰ ਕੁਲਵੰਤ ਸਿੰਘ ਜੀ ਸੱਗੂ ਸਾਹਿਬ ਜੀ, ਔਰ ਵਧੀਆ ਹੀ ਕੰਮ ਕਰ ਰਹੇ ਪਾਰਟੀ ਦਾ, ਬੜੀਆਂ ਸੇਵਾਵਾਂ ਦਿੱਤਾ ਪਾਰਟੀ ਨੂੰ ਇਹਨਾਂ ਨੂੰ, ਜਿਹਦੇ ਕਰਕੇ ਸਟੈਂਡ ਹੈ।
ਸੱਗੂ ਸਾਹਿਬ,
ਔਰ ਉਹਦੇ ਨਾਲ ਸਾਡੇ ਨੌਜਵਾਨ ਯੂਥ ਵਿੰਗ ਦੇ ਅੰਮ੍ਰਿਤਸਰ ਦੇ ਜ਼ਿਲ੍ਹਾ ਸੈਕਟਰੀ ਨੇ ਔਰ ਆਪਣਾ ਬਹੁਤ ਇਮਾਨਦਾਰੀ ਦੇ ਨਾਲ ਯੂਥ ਵਿੰਗ ਨੂੰ ਜੋੜ ਰਹੇ ਨੇ ਔਰ ਪਾਰਟੀ ਦਾ ਵਰਕ ਕਰ ਰਹੇ। ਤੇ ਇਹਨਾਂ ਦੇ ਨਾਲ ਹੀ ਸਾਡੇ ਮੋਹਨ ਲਾਲ ਜੀ ਹੈ ਚੇਅਰਮੈਨ ਆਫ ਪੰਜਾਬ, ਵਧੀਆ ਕੰਮ ਕਰ ਰਹੇ ਨੇ, ਵਧੀਆ ਕਾਰਜ ਕਰ ਰਹੇ, ਜੋ ਆਪਣਾ ਅਹੁਦੇ ਦੇ ਨਵਾਜਿਆ ਨੇ ਪਾਰਟੀ ਨੂੰ ਕਰ ਰਹੇ।
ਚੇਅਰਮੈਨ
ਪਰ ਇਹਦੇ ਤੋਂ ਜਿਹੜਾ ਉਹ ਸ਼ੁਕਰ ਅਸੀਂ ਦਿਲੋਂ ਅੱਜ ਧੰਨਵਾਦ ਕਰ ਰਹੇ ਹਾਂ। ਅੱਜ ਪੋਹ ਦਾ ਮਹੀਨਾ ਚੜ੍ਹਿਆ, ਸੰਗਰਾਂਦ ਦਾ ਦਿਹਾੜਾ, ਜਿਨ੍ਹਾਂ ਨੇ ਆਪਣੇ ਗ੍ਰਹਿ ਵਿਖੇ ਸੱਦ ਕੇ ਸਾਰੀ ਸੰਗਤ ਨੂੰ, ਸਾਰੇ ਵਰਕਰਾਂ ਨੂੰ, ਅਹੁਦੇਦਾਰਾਂ ਨੂੰ ਇੱਕ ਤੇ ਨਵਾਜਿਆ ਔਰ ਸਨਮਾਨਿਤ ਕੀਤਾ ਗਿਆ। ਸਨਮਾਨਿਤ ਵੀ ਅੱਜ ਗੁਰੂ ਸਾਹਿਬ ਦੀ ਨਗਰੀ ਦਾ ਜੋ ਲੈ ਤਸਵੀਰਾਂ ਦੇਖਦੇ ਆ, ਜਿਹੜਾ ਪਿਛੋਕੜ ਪੁਰਾਤਨ ਜਿਹੜਾ ਸਾਡਾ ਇਤਿਹਾਸ ਸੀ ਰਾਮਸਰ, ਰਾਮਸਰ ਜਿੱਥੋਂ ਸੋ ਪਵਿੱਤਰ ਨਗਰੀ ਰਾਮਸਰ ਪਿੰਡ ਤੋਂ ਉੱਥੋਂ ਕੀ ਕੀਤਾ ਕਾਂਗੜ ਹੰਸ ਬਣੇ ਸੀ।
ਨਹੀਂ ਨਹੀਂ ਠੀਕ, ਬਿਲਕੁਲ।
ਉਹ ਤੋਂ ਬਾਅਦ ਇਹ ਪੰਜਵੇਂ ਪਾਤਸ਼ਾਹ ਨੇ ਸ੍ਰੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੇਵਾ ਆਰੰਭ ਕੀਤੀ ਤੇ ਇਹ ਨਾਲ ਹਰੀ ਕਾ ਮੰਦਿਰ ਜਾਂ ਹਰਿਮੰਦਰ ਸਾਹਿਬ ਅੱਜ ਸੋਭਤ ਹੈ।
ਸ਼੍ਰੀ ਗੁਰੂ ਅਰਜਨ। ਬਿਲਕੁਲ।
ਇਹ ਉਹ ਨਗਰੀ ਤੇ ਅੱਜ ਭਾਟੀਆ ਸਾਹਿਬ ਜੀ, ਸਰਦਾਰ ਅਮਰਜੋਤ ਸਿੰਘ ਭਾਟੀਆ ਸਾਹਿਬ, ਅਮਰਮੈ ਜਿਹੜਾ ਸੰਸਾਰ ਤੇ ਉੱਪਰ ਜਿਹਦਾ ਨਾਂ ਰੋਸ਼ਨ ਰਹਿਣਾ, ਉਹਨਾਂ ਦੇ ਐ ਪੀੜ੍ਹੀਆਂ ਵੀ ਇਹਨਾਂ ਦਾ ਨਾਂ ਰੋਸ਼ਨ ਰਹਿਣਗੀਆਂ। ਔਰ ਪਾਰਟੀ ਇਹਨਾਂ ਦਾ ਕਰਮ ਇੰਨਾ ਵਧੀਆ ਕੀਤਾ ਕਿ ਉਹਨਾਂ ਦੇ ਪਾਰਟੀ ਸਦਾ ਰਿਣੀ ਹੀ ਰਹੇਗੀ, ਸਦਾ ਰਿਣੀ ਰਹੇਗੀ। ਪੰਜਾਬ 'ਚ ਵਰਕ ਕੀਤਾ, ਉਹ ਵਰਕ ਕਰਕੇ ਅੱਜ ਉਹਨਾਂ ਨੂੰ ਜਿਹੜਾ ਨੈਸ਼ਨਲ ਜਿਹੜਾ ਸਪੋਕਸਮੈਨ ਦਾ ਅਹੁਦੇ ਤੇ ਨਵਾਜਿਆ ਗਿਆ ਸੀ ਤੇ ਅੱਜ ਉਹਨਾਂ ਦੀ ਦੇਣ ਹੈ ਪਾਰਟੀ 'ਚ। ਪਰ ਉਹ ਗਤੀਵਿਧੀਆਂ ਤੇ ਲੈ ਕੇ ਚੱਲਣੇ ਸੀ ਪਾਰਟੀ ਨੂੰ, ਪਰ ਉਹਨਾਂ ਤੇ ਕੁਝ ਇਹੋ ਜਿਹੀ ਚੀਜ਼ ਆ ਜਾਂਦੇ ਜੇ ਦਾਲ 'ਚ ਕੋਕੜੂ ਆ ਜਾਂਦੇ, ਉਹ ਕੋਕੜੂ ਜਿਹੜੀ ਸਾਰੀ ਦਾਲ ਨੂੰ ਖਰਾਬ ਕਰਦੇ ਆ। ਜਿਹਦਾ ਦੇਖਿਆ ਕਿ ਕੁਝ ਪਾਰਟੀ ਦੇ ਵਿੱਚ ਉਹੋ ਜਿਹੇ ਆ ਗਿਆ ਜਿਹਦੇ ਕਰਕੇ ਪਾਰਟੀ ਸੱਤਾ ਜਿਹੜੀ ਆਉਣ ਦੀ ਇੱਥੇ ਆਈ ਦੀ ਗਈ, ਸੱਤਾ ਥਿਆਉਣ ਦੇ ਬਜਾਏ ਉਹਦਾ ਗਰੋਸ ਜਿਹੜਾ ਥਾਂ ਆ ਗਿਆ ਤੇ ਗਰੋਸ ਚੁੱਕਣ ਲਈ ਅੱਜ ਇਹਨਾਂ ਉਹ ਉਪਰਾਲਾ ਕੀਤਾ ਅੱਜ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ, ਤੇ ਅੱਜ ਪਾਰਟੀ ਨੂੰ ਲੈ ਕੇ ਫਿਰ ਅੱਗੇ ਚੱਲਣਗੇ, ਵਧਣਗੇ, ਜੋ ਇਹਨਾਂ ਦੇ ਪਾਰਟੀ ਸਦਾ ਰਿਣੀ ਰਹੀ। ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਇਹ ਕੋ ਜੋ ਸਾਡਾ ਪ੍ਰੈਸ ਦਾ ਕੰਮ ਹੈ ਪਬਲਿਕ ਦੀ ਆਵਾਜ਼ ਬੁਲੰਦ ਕਰਨਾ, ਪੀਣਾ ਪਬਲਿਕ ਜੋ ਪਬਲਿਕ ਹੁੰਦੀ ਉਹਦੀ ਆਵਾਜ਼ ਨੂੰ ਉਠਾਉਣਾ, ਪੀਣਾ ਪੋਲੀਟੀਸ਼ਨ ਰਾਜਨੀਤਿਕ, ਦੋ ਰਾਜਨੀਤਿਕ ਨੇਤਾ ਦੋ ਨੰਬਰ ਤੇ ਪੀ ਹੈ ਰਾਜਨੀਤੀ, ਜੋ ਪਬਲਿਕ ਦੀ ਆਵਾਜ਼ ਨਾ ਗਾੜੀ ਲੈ ਕੇ ਚੱਲਣੀ ਹੈ। ਔਰ ਜਿਹੜੀ ਗੂੰਜਦੀ ਆ ਲੋਕ ਸਭਾ ਵਿਧਾਨ ਸਭਾ 'ਚ ਇਹਨਾਂ ਨੇ ਲੋਕ ਸਭਾ ਵਿਧਾਨ ਸਭਾ 'ਚ ਇਹਨਾਂ ਲੈ ਕੇ ਜਾਣੀ ਆ, ਪਬਲਿਕ ਦੀ ਆਵਾਜ਼ ਬੁਲੰਦ ਕਰਨਾ। ਪੀ ਨਾ ਪੋਲੀਟੀਸ਼ਨ, ਪੀ ਨਾ ਪੁਲਿਸ, ਉਹ ਅਗਰ ਉਹ ਚੀਜ਼ਾਂ ਪੀ ਨਾ ਜਿਹੜੀ ਆ ਪ੍ਰਸ਼ਾਸਨ ਹੁੰਦਾ ਜਿਹੜਾ ਉਹ ਇਹਨਾਂ ਨੇ ਚਲਾਉਣਾ, ਪ੍ਰਸ਼ਾਸਨ ਨੂੰ ਇਹ ਚਲਾਉਣੇ, ਰਾਜਨੀਤਿਕ ਚਲਾਉਂਦੇ ਨੇ ਲੀਡਰ, ਤੇ ਉਹਦੇ ਨਾਲ ਹੀ ਪੀਣਾ ਪ੍ਰੈਸ ਮੀਡੀਆ ਦਾ ਜਿਹੜਾ ਇਹਨਾਂ ਦੇ ਲੈ ਕੇ ਸਾਰੇ ਕੋਈ ਵੀ ਕਿਤੇ ਸਮਾਜ ਵਿੱਚ ਸਮਾਜਿਕ ਰੀਤੀਆਂ ਬੁਰਾਈਆਂ ਉਹਨੂੰ ਖਤਮ ਕਰਨ ਵਾਸਤੇ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਸਹਿਯੋਗ ਪ੍ਰੈਸ ਦਾ ਚੱਲਦਾ। ਇਹ ਕਰਕੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰ ਕਰਦੇ ਹਾਂ, ਇਹਨਾਂ ਦੇ ਧੰਨਵਾਦ ਕਰਦੇ ਹਾਂ। ਅੱਜ ਜਿਹੜਾ ਭਾਟੀਆ ਸਾਹਿਬ ਨੇ ਜੋ ਪਾਰਟੀ ਦਾ ਕੰਮ ਕੀਤਾ ਔਰ ਇਹਨਾਂ ਸਾਨੂੰ ਨਵਾਜਿਆ ਕਿ ਅਸੀਂ ਉਹਦਾ ਆਪਣੇ ਲਫ਼ਜ਼ਾਂ ਨਾਲ ਉਹ ਲਫ਼ਜ਼ ਬਿਆਨ ਨਹੀਂ ਕਰ ਸਕਦੇ। ਇਸ ਲਈ ਅੱਜ ਦੀ ਜਿਹੜੀ ਅਹਿਮ ਮੀਟਿੰਗ ਹੈ ਜੋ ਇਹਨਾਂ ਦੀ ਪ੍ਰਧਾਨਗੀ ਇਹਨਾਂ ਦੇ ਗ੍ਰਹਿ ਵਿਖੇ ਹੋਈ ਆ ਕਿ ਅਸੀਂ ਇਹਨੇ ਇਹੋ ਜਿਹੇ ਹੋਣਹਾਰ ਹੋਣ, ਸੂਝਵਾਨ ਹੋਣ ਤਾਂ ਪਾਰਟੀਆਂ ਸਿਖਰਾਂ ਤੇ ਹੋਣਗੀਆਂ, ਕਿਉਂਕਿ ਆਮ ਪਾਰਟੀ ਦਾ ਜਨਮ ਜਿਹੜਾ ਸੀ ਦਿੱਲੀ ਤੋਂ ਹੋਇਆ ਸੀ ਤੇ ਉਹ ਅੱਜ ਸੱਤਾ ਦੇ ਵਿੱਚ ਹੈ ਪੰਜਾਬ 'ਚ ਔਰ ਦਿੱਲੀ 'ਚ। ਹੋ ਸਕਦਾ ਇਹਨਾਂ ਦੀ ਦੇਣ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸੱਤਾ ਦੇ ਵਿੱਚ ਜਿਹੜੀ ਹੈ ਆਲ ਇੰਡੀਆ ਹਿੰਦੁਸਤਾਨ ਕਾਂਗਰਸ ਪਾਰਟੀ ਦਾ ਰਾਜ ਹੋਏਗਾ, ਜਿਹਦੇ ਤੇ ਇਹ ਅਗਵਾਈ ਹੋਣਗੇ। ਔਰ ਹੋ ਸਕਦਾ ਇਹ ਚੀਫ ਮਿਨਿਸਟਰ ਪੰਜਾਬ ਦੇ ਬੇਦੀ ਸਾਹਿਬ ਜਾਂ ਇਹ ਬਣ ਕੇ ਗ੍ਰਹਿ ਮੰਤਰਾਲਾ ਸਰਕਾਰ ਨੂੰ ਚਲਾਉਣਗੇ। ਔਰ ਇਹਨਾਂ ਦੇ ਜਿਹੜੇ ਨਾਲ ਜਿਹੜੇ ਅਸੀਂ ਬਤੌਰ ਪੁਰਜੇ ਹਾਂ, ਸਿਸਟਮ ਹੁੰਦਾ ਵਾ ਸਰਕਾਰ ਨੂੰ ਚਲਾਉਣ ਤੇ, ਅਸੀਂ ਸਿਸਟਮ ਔਰ ਇਹਨਾਂ ਦੇ ਨਾਲ ਸੇਵਾ ਕਰਾਂਗੇ। ਦਲਬੀਰ ਸਿੰਘ ਗੁਮਾਨਪੁਰਾ ਇਹਨਾਂ ਦੇ ਬਹੁਤ ਹੀ ਸ਼ੁਕਰ ਔਰ ਧੰਨਵਾਦ ਕਰਦਾ।
ਆਈ।